ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਵੈਸੇ ਤਾਂ ਈਵਨਿੰਗ ਹੀ ਹੋ ਗਈ ਹੈ, ਅੱਜ ਮੈਂ ਲੇਟ ਹੋ ਗਿਆ ਸੀਗਾ। ਅੱਜ ਤੁਹਾਡੇ ਨਾਲ ਆਪਾਂ ਅਹਿਮ ਗੱਲਾਂ ਕਰਨੀਆਂ ਹੈਗੀਆਂ। ਮੈਂ ਵੀਡੀਓ ਪਾਈ ਸੀ ਪਿੱਛੇ ਜੇ ਸੁਖਬੀਰ ਸਿੰਘ ਬਾਦਲ ਦੀ, ਜਿਹਦੇ ਵਿੱਚ ਮੈਂ ਕਿਹਾ ਸੀਗਾ ਵੀ ਸੁਖਬੀਰ ਸਿੰਘ ਬਾਦਲ ਨੂੰ ਲੋਕ ਕਹਿੰਦੇ ਆ ਵੀ ਗੱਪ ਮਾਰਦਾ ਜਾਂ ਝੂਠ ਬੋਲਦਾ, ਤੇ ਉਹਨੂੰ ਕਿਉਂ ਕਹਿੰਦੇ ਉਹ ਵੀ ਤੁਹਾਨੂੰ ਦੱਸਿਆ ਸੀਗਾ ਵੀ ਉਹਨੇ ਇਹੋ ਜਿਹੇ ਕੰਮ ਕਰੇ ਆ ਜਿਹੜੇ ਆਪਾਂ ਨੂੰ ਲੱਗਦਾ ਸੀ ਹੋ ਨਹੀਂ ਸਕਦੇ। ਤੇ ਉਸ ਵੀਡੀਓ ਥੱਲੇ ਕੁਝ ਕਮੈਂਟ ਆਏ ਆ ਜਿਹਦੇ 'ਚ ਉਹਨਾਂ ਨੇ ਕਿਹਾ ਹੈਗਾ ਵੀ ਤੁਸੀਂ ਫਿਰਦੇ ਹੋ ਕਿਸੇ ਕਲੋਨੀ 'ਚ, ਇੱਥੇ ਤਾਂ ਕੋਠੀਆਂ ਹੈਗੀਆਂ, ਪਿੰਡਾਂ ਦੇ ਹਾਲਾਤ ਦਿਖਾਓ ਜਾਂ ਗਰੀਬ ਲੋਕਾਂ ਦੇ ਹਾਲਾਤ ਦਿਖਾਓ ਤੇ ਜਾਂ ਗਰੀਬ ਕਿਸਾਨਾਂ ਦੇ ਹਾਲਾਤ ਦਿਖਾਓ। ਮੈਂ ਉਹਨੂੰ ਦੱਸ ਦੇਣਾ ਚਾਹੁੰਦਾ ਵੀ ਮੈਂ ਇੱਕ ਤਾਂ ਇਹ ਗੱਲ ਨਹੀਂ ਆਖੀ ਸੀ ਵੀ ਸੌ ਪਰਸੈਂਟ ਹੀ ਸਰਕਾਰ ਸਹੀ ਹੈ ਜਾਂ ਸੌ ਪਰਸੈਂਟ ਬਾਦਲ ਸਾਹਿਬ ਸਹੀ ਹੈ। ਮੈਂ ਇੰਨੀ ਗੱਲ ਆਖੀ ਸੀ ਵੀ ਜਿਹੜੇ ਉਹਨਾਂ ਨੇ ਕੰਮ ਕਰੇ ਆ ਵੀ ਸੌ ਚੋਂ ਕੁਛ ਨਾ ਕੁਛ ਉਹਨਾਂ ਨੇ ਕਰਿਆ, ਐ ਨਹੀਂ ਵੀ ਨਹੀਂ ਕਰਿਆ। ਦੂਜੀ ਗੱਲ, ਜਿਹੜੇ ਇੱਥੇ ਲੋਕਾਂ ਨੇ ਘਰ ਪਾਇਆ ਉਹਦੀ ਮਿਹਨਤ ਨਾਲ ਪਾਏ ਆ, ਉਹ ਕੋਈ ਵੀ ਬੰਦਾ ਮਿਹਨਤ ਕਰ ਸਕਦਾ। ਇਹ 'ਚ ਗਰੀਬ ਵੀ ਹੈ, ਅਮੀਰ ਵੀ ਹੈ, ਐ ਨਹੀਂ ਵੀ ਇਕੱਲੇ ਜੱਟਾਂ ਨੇ ਘਰ ਪਾਏ ਇੱਥੇ, ਹਰੇਕ ਬੰਦੇ ਦੇ ਘਰ ਹੈ ਇੱਥੇ। ਮਤਲਬ ਦੋਸਤੋ ਯਕੀਨ ਮੰਨੋਗੇ ਤੁਸੀਂ, ਜਿਵੇਂ ਕਈ ਬੰਦੇ ਕੋਲ ਪਿੰਡ ਵੀ ਪੰਜਾਹ ਕਿੱਲੇ ਆ, ਸੱਠ ਕਿੱਲੇ ਆ, ਚਾਲੀ ਆ, ਤੀਹ ਆ, ਜਿੰਨੇ ਵੀ ਕਿੱਲੇ ਆ, ਉਹਨਾਂ ਨੇ ਵਿਚਾਰਿਆਂ ਨੇ ਨਹੀਂ ਘਰ ਪਾਏ। ਕਈ ਕਈ ਅਗਲੇ ਦਾ ਨਹੀਂ ਜੀਅ ਕਰਦਾ, ਤੇ ਕਈ ਇੱਥੇ ਇਹੋ ਜਿਹੇ ਬੰਦੇ ਵੀ ਜਿੰਨੇ ਕੋਲ ਵਿਚਾਰਿਆਂ ਕੋਲ ਓੜਾ ਵੀ ਨਹੀਂ, ਉਹ ਘਰ ਪਾਈ ਬੈਠੇ ਆ। ਇਹ ਤਾਂ ਬੰਦੇ ਦੀ ਮਿਹਨਤ ਆ ਨਾ, ਇਹਨੂੰ ਸਰਕਾਰ ਨਾਲ ਨਾ ਜੋੜੋ। ਜਿਹੜਾ ਬੰਦਾ ਮਿਹਨਤ ਕਰੂਗਾ ਉਹਦਾ ਘਰ ਪਾ ਲੂਗਾ, ਇਹ 'ਚ ਕੀ ਵੱਡੀ ਗੱਲ ਹੈ। ਤੇ ਜੇ ਪਿੰਡ ਦੇ ਹਾਲਾਤ ਕਰਕੇ, ਪਿੰਡ ਸਾਡੇ ਪਿੰਡ ਗਰੀਬ ਜਿਹੜੇ ਤੁਸੀਂ ਕਹਿੰਦੇ ਨਾ ਗਰੀਬ ਵਿਚਾਰੇ ਉਹ ਮਿਹਨਤ ਕਰਦੇ ਆ ਤਾਂ ਉਹਨਾਂ ਦੇ ਬਹੁਤ ਵੱਡੀਆਂ ਕੋਠੀਆਂ ਹੈ। ਇਹ ਨਹੀਂ ਹੁੰਦਾ, ਮਿਹਨਤ ਕਰਨ ਵਾਲਾ ਬੰਦਾ ਕਦੇ ਭੁੱਖਾ ਨਹੀਂ ਮਰਦਾ, ਭਾਵੇਂ ਉਹ ਜ਼ਿਮੀਂਦਾਰ ਹੈ, ਭਾਵੇਂ ਗਰੀਬ ਹੈ, ਅਮੀਰ ਹੈ, ਕੋਈ ਬੰਦਾ ਹੀ ਹੈ। ਆ ਜਾਂਦੇ ਸਾਡੇ ਜਵਾਕ। ਹਰੇਕ ਬੰਦਾ ਮਤਲਬ ਜੇ ਉਹ ਮਿਹਨਤ ਕਰਦਾ, ਮਿਹਨਤ ਕਰਕੇ ਸੌਂਦਾ, ਉਹ ਘਰ ਬਣਾਊਗਾ, ਇਹ 'ਚ ਕੋਈ ਸ਼ੱਕ ਨਹੀਂ। ਤੇ ਇਹਨੂੰ ਆਪਾਂ ਸਰਕਾਰਾਂ ਨਾਲ ਜੋੜੀਏ ਉਹ ਗੱਲ ਸਹੀ ਨਹੀਂ, ਤੇ ਮੈਂ ਉਹਨੂੰ ਜਾਇਜ਼ ਨਹੀਂ ਮੰਨਦਾ। ਤੇ ਬਾਕੀ ਨਾ ਹੀ ਮੈਂ ਕਿਸੇ 'ਚ ਇਹ ਗੱਲ ਆਖੀ ਹੈ ਵੀ ਸੁਖਬੀਰ ਸਿੰਘ ਬਾਦਲ ਨੇ ਕਿਸੇ ਨੂੰ ਘਰ ਬਣਾ ਕੇ ਦਿੱਤਾ ਜਾਂ ਨਹੀਂ ਬਣਾ ਕੇ ਦਿੱਤਾ, ਇਹ ਤਾਂ ਗੱਲ ਕਰੀ ਨਹੀਂ। ਮੈਂ ਤਾਂ ਸਿਰਫ ਇੰਨੀ ਗੱਲ ਕਰੀ ਸੀ ਵੀ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਆ ਵੀ ਝੂਠ ਮਾਰਦਾ, ਕਿਉਂ ਆਂਦੇ ਆ, ਕੀ ਕਾਰਨ ਹੈ। ਮੈਂ ਸਿਰਫ ਇੰਨੀ ਗੱਲ ਕਰੀ ਸੀ, ਉਹਨੂੰ ਹੋਰ ਪਾਸੇ ਨਹੀਂ ਲੈ ਕੇ ਜਾਓ। ਮੈਂ ਵਿੱਚ ਇਹ ਵੀ ਗੱਲ ਕਹੀ ਸੀ, ਮੈਂ ਵੀ ਗੁੱਸਾ ਨਾ ਮੰਨੇ, ਤੇ ਇਹ ਗੱਲ ਮੈਂ ਵੈਸੇ ਕਰ ਰਿਹਾ, ਇਹਨੂੰ ਕਿਸੇ ਚੀਜ਼ ਨਾਲ ਜੋੜਿਆ ਨਾ ਜਾਵੇ। ਹੂੰ ਬਾਕੀ ਆਪਾਂ ਤਾਂ ਇਹ ਨੇ ਵੀ ਸਰਕਾਰ ਨੌਕਰੀਆਂ ਦੇਵੇ, ਕਿਉਂ ਜਿਹੜੇ ਲੋਕ ਆ ਕਿਸੇ ਕਣੀ ਝਾਕਣ, ਆਪਦੀ ਮਿਹਨਤ ਕਰਨ, ਆਪਦਾ ਘਰ-ਬਾਰ ਪਾਉਣ। ਹੈਂ, ਮਿਹਨਤ ਤੋਂ ਕੋਈ ਨਹੀਂ ਪਿੱਛੇ ਭੱਜਦਾ, ਬੰਦੇ ਨੂੰ ਸਹੀ ਕੰਮ ਮਿਲਣਾ ਚਾਹੀਦਾ। ਤੇ ਰਹੀ ਗੱਲ ਸਾਡੇ ਪਿੰਡਾਂ ਦੀ, ਉਹ ਆਖਦੇ ਸੀ ਤੁਸੀਂ ਲੰਬੀ ਹਲਕੇ ਦੇ ਪਿੰਡ ਦਿਖਾਓ। ਸਾਡੇ ਪਿੰਡ ਬਹੁਤ ਸੋਹਣੇ ਆ, ਸਾਡੇ ਪਿੰਡਾਂ 'ਚ ਰੱਬ ਵੱਸਦਾ, ਤੇ ਮੇਰਾ ਤਾਂ ਹਰੇਕ ਨਾਲ ਹੀ ਬੜਾ ਮੋਹ ਪ੍ਰੇਮ ਹੈ। ਸਾਡੇ ਤਾਂ ਸਾਰੇ ਭਰਾ, ਗਰੀਬ ਅਮੀਰ ਕੀ ਹੁੰਦਾ, ਜਿਹੜੇ ਬੰਦੇ ਨੇ ਦੁਨੀਆ 'ਤੇ ਜਨਮ ਹੀ ਲੈ ਲਿਆ ਉਹ 'ਚ ਗਰੀਬ ਅਮੀਰ ਕੀ ਹੁੰਦਾ, ਸਾਰੇ ਭਰਾ, ਸਾਰੇ ਆਪਾਂ ਇਨਸਾਨ ਹੈ। ਮਿਹਨਤ ਕਰੋ, ਇਹ 'ਚ ਕੀ ਵੱਡੀ ਗੱਲ ਹੈ। ਮੈਨੂੰ ਬੜਾ ਦੁੱਖ ਲੱਗਿਆ ਵੀ ਕਿਹੜੀ ਗੱਲ ਨੂੰ ਤੁਸੀਂ ਕਿੱਧਰ ਜੋੜੀ ਜਾਂਦੇ ਹੋ। ਮੈਂ ਕਿਤੇ ਵੀ ਤੁਹਾਨੂੰ ਇਹ ਗੱਲ ਨਹੀਂ ਆਖੀ ਵੀ ਕਿਸੇ ਨੂੰ ਘਰ ਪਾ ਕੇ ਦਿੱਤੇ ਆ ਜਾਂ ਪਿੰਡ ਚੰਗੇ ਆ ਜਾਂ ਸ਼ਹਿਰ ਚੰਗੇ ਆ, ਮੈਂ ਤਾਂ ਇਹ ਗੱਲ ਕਰੀ ਨਹੀਂ ਐਵੇਂ ਆਪਦੇ ਕੋਲੋਂ। ਦੂਜੀ ਗੱਲ, ਮੈਂ ਸਭ ਤੋਂ ਪਹਿਲਾਂ ਇਹ ਗੱਲ ਸ਼ੁਰੂ ਕਰੀ ਸੀ, ਮੈਂ ਕਿਹਾ ਜਿਹੜੇ ਜਿਹਨੇ ਚੰਗਾ ਕੰਮ ਕਰਿਆ ਉਹਨੂੰ ਆਪਾਂ ਚੰਗਾ ਹੀ ਆਖਾਂਗੇ। ਭਗਵੰਤ ਮਾਨ ਨੇ ਯੂਨਿਟਾਂ ਮਾਫ ਕਰੀਆਂ, ਆਪਾਂ ਚੰਗਾ ਆਖਿਆ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਕੁਝ ਕਰਿਆ, ਕੋਈ ਸ਼ੱਕ ਨਹੀਂ। ਸਾਡੇ ਏਰੀਏ ਨੂੰ ਪੁੱਛ ਕੇ ਵੇਖੋਗਾ, ਜਿੱਥੇ ਭੁੱਖੇ ਮਰਨ ਨੂੰ ਮਜਬੂਰ ਸੀਗੇ, ਬਥੇਰਾ ਕੁਛ ਕਰਿਆ ਸਾਡੇ ਵਾਸਤੇ, ਸਾਡੇ Punjab ਵਾਸਤੇ ਬਥੇਰਾ ਕੁਛ ਕਰਿਆ। ਹਾਂ, ਇਨਸਾਨ ਤੋਂ ਮੈਂ ਮੰਨਦਾ ਕੁਛ ਗਲਤੀਆਂ ਹੋ ਜਾਂਦੀਆਂ ਹੋਈਆਂ ਹੋਣਗੀਆਂ, ਤੇ ਤਾਂ ਫਿਰ ਅੱਜ ਰਿਜ਼ਲਟ ਹੀ ਭੁਗਤੀ ਜਾਂਦੇ ਆ।
ਹੂੰ ਹਰੇਕ ਚੀਜ਼ ਨੂੰ ਗਲਤ ਪਾਸੇ ਨਹੀਂ ਲੈ ਕੇ ਜਾਈਦਾ ਹੁੰਦਾ। ਵਧੀਆ ਖੁਸ਼ ਰਹੋ ਯਾਰ, ਐਵੇਂ ਬਿਨਾਂ ਮਤਲਬ ਤੋਂ ਕੋਈ ਨਾ ਕੋਈ ਮੇਰਾ ਲੱਲਾ ਅੱਖਾਂ ਜਾਂ ਤਾਂ ਐਂ ਹੋਵੇ ਨਾ ਵੀ ਮੈਂ ਵੀ ਮੇਰੇ ਕੋਲ ਕੋਈ ਕਿਸੇ ਪਾਰਟੀ ਦਾ ਅਹੁਦਾ ਜਾਂ ਕੁਛ ਹੋਰ ਹੈ। ਵੈਸੇ ਮੈਂ ਗੱਲ ਕਰੀ, ਮੈਂ ਕਿਹਾ ਵੀ ਬਥੇਰੇ ਲੋਕ ਕਹਿ ਦਿੰਦੇ ਆ ਵੀ ਕਿਉਂ ਕਹਿੰਦੇ ਆ ਵੀ ਉਹਨੇ ਤਾਂ ਅੱਜ ਤਾਈਂ ਕਦੇ ਕੋਈ ਗੱਪ ਮਾਰਿਆ ਨਹੀਂ। ਉਹਨੇ ਗੱਲਾਂ ਐ ਹੁੰਦੀਆਂ ਗੱਪ ਲੱਗਦੀਆਂ, ਪਰ ਉਹ ਕਰਕੇ ਦਿਖਾ ਦਿੰਦਾ। ਤੁਸੀਂ ਆਪ ਦੱਸ ਦਿਓ ਵੀ ਕਿਹੜਾ ਕੰਮ ਹੈ ਜਿਹੜਾ ਸੁਖਬੀਰ ਨੇ ਦੇ ਮੂੰਹ ਚੋਂ ਕੱਢਿਆ ਹੋਵੇ ਤੇ ਨਾ ਕਰਿਆ ਹੋਵੇ। ਇੱਕ ਕੰਮ ਮੈਨੂੰ ਦੱਸ ਦਿਓ, ਤੁਸੀਂ ਕਹਿੰਦੇ ਹੋ ਨਾ, ਇੱਕ ਕੰਮ ਮੈਨੂੰ ਗਿਣਾ ਦਿਓ ਜਿਹੜਾ Sukhbirbadal ਨੇ ਆਪਦੇ ਮੂੰਹੋਂ ਕੱਢਿਆ ਹੋਵੇ ਤੇ ਨਾ ਪੂਰਾ ਕਰਿਆ ਹੋਵੇ। ਹਾਂ, ਕੰਮ ਹੁੰਦੇ ਹੈਰਾਨੀ ਵਾਲੇ, ਪਰ ਕਰਕੇ ਦਿਖਾਉਂਦਾ ਬੰਦਾ। ਤੇ ਬਾਕੀ ਇਹਨਾਂ ਕੰਮਾਂ 'ਚ ਕੁਝ ਨਹੀਂ ਪਿਆ, ਐਵੇਂ ਤੁਸੀਂ ਬਿਨਾਂ ਵਜੋਂ ਬਹਿਸ ਕਰਨ ਵਾਲੀ ਗੱਲ ਹੁੰਦੀ ਹੈ ਇਹ। ਹਾਂ, ਪਰ ਇੱਕ ਗੱਲ ਦੀ ਰਿਸਪੈਕਟ ਕਰਦਾ ਵੀ ਉਹ ਉਹਨਾਂ ਨੇ ਜਿਹੜਾ ਸਵਾਲ ਕਰਿਆ ਕਰਿਆ ਪਿਆਰ ਨਾਲ, ਪਰ ਉਹਦੇ ਮੇਰੇ ਜਿਹੜਾ ਬਲੌਗ ਸੀ ਉਹਦੇ ਨਾਲ ਕੋਈ ਲੱਖਾ ਨਹੀਂ ਉਹ ਸਵਾਲ ਦਾ। ਐਂ ਤਾਂ ਬਹੁਤ ਗੱਲਾਂ ਨਿਕਲ ਆਉਣਗੀਆਂ, ਐਂ ਤਾਂ ਕਿਸੇ ਨੂੰ ਕੁਛ ਹੀ ਕਰ ਸਕਦੇ ਹੋ। ਨਾ ਮੈਂ ਉਹ 'ਚ ਕੋਈ ਘਰਾਂ ਦੀ ਗੱਲ ਕਰੀ ਹੈ, ਨਾ ਮੈਂ ਉਹ 'ਚ ਕੋਈ ਐਂ ਕਰੀ ਪਿੰਡ ਚੰਗੇ ਆ ਜਾਂ ਹੋਰ ਗੱਲ ਕਰੀ ਸ਼ਹਿਰ ਚੰਗੇ ਆ। ਆਪਾਂ ਇਹੋ ਜਿਹੀ ਕੋਈ ਗੱਲ ਨਹੀਂ ਕਰੀ। ਮੈਂ ਸਿਰਫ ਇੰਨੀ ਗੱਲ ਕਰੀ ਹੈ ਵੀ ਸੁਖਬੀਰ ਸਿੰਘ ਬਾਦਲ ਨੂੰ ਐਂ ਕਿਉਂ ਕਿਹਾ ਜਾਂਦਾ ਬਸ। ਤੇ ਪਤਾ ਨਹੀਂ ਹੁਣ ਉਹਨਾਂ ਨੂੰ ਕੀ ਸਮਝ ਆਇਆ, ਮੈਨੂੰ ਤਾਂ ਪਤਾ ਨਹੀਂ। ਤੇ ਬਾਕੀ ਮੈਂ ਤਾਂ ਹੁਣ ਵੀ ਆਣਾ, ਜੇ ਤੁਹਾਨੂੰ ਫਿਰ ਵੀ ਲੱਗਦਾ ਮੈਂ ਗਲਤ ਹਾਂ ਤਾਂ ਮੈਂ ਆਪਦੀ ਵੀ ਮਾਫੀ ਮੰਗਦਾ ਤੁਹਾਡੇ ਤੋਂ। ਆਪਾਂ ਤਾਂ ਵੀ ਪਿਆਰ ਵੰਡਣ ਆਏ ਹਾਂ, ਪਿਆਰ ਵੰਡਾਂਗੇ। ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਉਹਦੇ ਲਈ ਮਾਫੀ ਹੈ। ਹੂੰ ਬਾਕੀ ਰਲ ਮਿਲ ਕੇ ਰਹੋ। ਮੈਂ ਤਾਂ ਇਲੈਕਸ਼ਨ ਸੀ, ਇਲੈਕਸ਼ਨ 'ਚ ਗਿਆ ਪਿੰਡ। ਤੁਸੀਂ ਯਕੀਨ ਮੰਨੋ ਸਾਡਾ ਇੱਕ ਇਕਲੌਤਾ ਪਿੰਡ ਇਹੋ ਜਿਹਾ ਸੀ ਜਿੱਥੇ ਸਾਰੀਆਂ ਪਾਰਟੀਆਂ ਦੇ ਬੂਥ ਇਕੱਠੇ ਲੱਗੇ ਸੀ। Akalidal, ਲੱਖਾ ਸਿਧਾਣਾ, ਕਾਂਗਰਸ, ਆਪ, ਸਾਰਿਆਂ ਦੇ ਬੂਥ ਇਕੱਠੇ ਲੱਗੇ ਸੀ। ਕਿਸੇ 'ਚ ਕੋਈ ਲੜਾਈ ਝਗੜਾ ਨਹੀਂ ਸੀ, ਸਾਰੇ ਪਿਆਰ ਨਾਲ ਬੈਠੇ ਸੀਗੇ, ਪਿਆਰ ਨਾਲ ਵੋਟਾਂ ਪਾਈਆਂ। ਸਾਡੇ ਪਿੰਡ ਤਾਂ ਇੰਨੀ ਅਮਨ ਸ਼ਾਂਤੀ ਨਾਲ ਵੋਟਾਂ ਪਾਈਆਂ, ਗੱਲਾਂ ਹੀ ਛੱਡ ਦਿਓ। ਤੇ ਸਭ ਤੋਂ ਵੱਡੀ ਗੱਲ, ਲੋਕ ਕਹਿੰਦੇ ਨੇ ਵੀ ਪੈਸਾ ਵੰਡਦੇ ਆ ਬਾਦਲ ਵਾਲੇ। ਇਸ ਇਲੈਕਸ਼ਨ 'ਚ, ਪਿਛਲੇ ਇਲੈਕਸ਼ਨ 'ਚ ਮੈਂ ਨਹੀਂ ਵੇਖਿਆ ਕਿਸੇ ਨੇ ਵੀ ਦਾਰੂ ਦੀ ਬੋਤਲ ਹੀ ਵੰਡੀ ਹੋਵੇ ਜਾਂ ਪੈਸਾ ਵੰਡਿਆ ਹੋਵੇ। ਐਵੇਂ ਬਦਨਾਮ ਵੀ ਨਹੀਂ ਕਰੀਦਾ ਹੁੰਦਾ ਕਿਸੇ ਨੂੰ। ਸੱਚੀ ਗੱਲ ਆ, ਸਾਡੇ ਪਿੰਡ ਜਾ ਕੇ ਕਿਸੇ ਨੂੰ ਪੁੱਛ ਲਓ, ਜਿਹਨੂੰ ਮਰਜ਼ੀ ਪਤਾ ਕਰ ਲਓ ਤੁਸੀਂ। ਬਾਕੀ ਲੋਕ ਮਗਰੋਂ ਤਾਂ ਗੱਲਾਂ ਬਣ ਜਾਂਦੀਆਂ, ਲੱਖਾ ਇਹਨਾਂ ਨੇ ਉਠਾਇਆ ਹੋਣਾ, ਇਹ ਪੈਸਾ ਨਾਲ ਜਿੱਤ ਗਏ, ਉਹ ਸਭ ਗੱਲਾਂ। ਲੋਕਾਂ ਨੇ ਕੰਮ ਨੂੰ ਵੋਟ ਪਾਈ ਹੈ, ਕੰਮ ਤੁਸੀਂ ਵੇਖਿਆ ਹੀ ਹੈ। ਬਠਿੰਡੇ ਤੁਸੀਂ ਗਏ ਹੋਵੋਗੇ, ਪਹਿਲਾਂ ਬਠਿੰਡਾ ਕਿਹੋ ਜਿਹਾ ਸੀ, ਫਿਰ ਕਿਹੋ ਜਿਹਾ ਬਣਾਤਾ। ਹਾਂ, ਏਮਸ ਤੋਂ ਲੈ ਕੇ ਬਥੇਰਾ ਕੁਝ ਬਣ ਗਿਆ। ਹੁਣ ਲੋਕ ਕਹਿੰਦੇ ਏਮਸ ਤਾਂ ਇੱਥੇ ਆਉਣੇ ਸੀਗਾ ਜੀ, ਉਹ ਲੈ ਕੇ ਤਾਂ ਇਹੀ ਆਇਆ, ਚੱਲ ਭਾਵੇਂ ਆਉਣਾ ਸੀ, ਸੈਂਟਰ ਨੇ ਬਣਾਉਣਾ ਸੀ, ਜ਼ਰੀਆ ਤਾਂ ਹੁੰਦਾ ਹੀ ਹੈ। ਕੋਈ ਵੀ ਪ੍ਰੋਜੈਕਟ ਆਪਾਂ ਲਾਉਣਾ ਤਾਂ ਉਹਦੀ ਮਨਜ਼ੂਰੀ ਤਾਂ ਆਪਾਂ ਨੂੰ ਲੈਣੀ ਪੈਂਦੀ ਹੈ ਨਾ। ਉਹਨਾਂ ਨੇ ਤਾਂ ਤੋਂ ਮਨਜ਼ੂਰ ਕਰਾਇਆ ਤੇ ਆਪਾਂ ਨੂੰ ਮਿਲ ਗਈ। ਹੂੰ ਬਾਕੀ ਉਹਨਾਂ ਦਾ ਫਰਜ਼ ਵੀ ਮੰਨਦਾ, ਉਹਨਾਂ ਦਾ ਫਰਜ਼ ਹੈ। ਪਰ ਕਈ ਹੁਣ ਨਹੀਂ ਕੰਮ ਕਰਦੇ, ਬਥੇਰਾ ਕੁਝ ਬਣੇ ਬੈਠੇ ਆ, ਨਹੀਂ ਕਰਦੇ ਅਗਲੇ, ਕਈ ਕਰ ਦਿੰਦੇ ਆ। ਜੇ ਕਰ ਦਿੰਦੇ ਆਪਾਂ ਚੰਗਾ ਆਖੀ ਜਾਂਦੇ ਹਾਂ। ਵੈਸੇ ਮਾੜਾ ਤਾਂ ਆਪਾਂ ਕਿਸੇ ਨੂੰ ਬੋਲਦੇ ਨਹੀਂ ਹੁੰਦੇ, ਆਪਾਂ ਚੰਗੇ ਦੀ ਹੀ ਸਿਫਤ ਕਰਦੇ ਹੁੰਦੇ ਆ। ਆਪਾਂ ਐ ਨਹੀਂ ਆਖਿਆ ਫਲਾਣੇ ਨੇ ਕੰਮ ਕਿਉਂ ਨਹੀਂ ਕਰਿਆ, ਆਪਾਂ ਐ ਕਦੇ ਨਹੀਂ ਆਖਿਆ। ਮੈਂ ਨਾ ਵੀ ਕੈਪਟਨ ਵੇਲੇ ਵੀ ਬਥੇਰੇ ਕੰਮ ਚੰਗੇ ਹੋਏ ਆ, ਭਗਵੰਤ ਮਾਨ ਵੇਲੇ ਵੀ ਹੋਏ ਆ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੇਲੇ ਵੀ ਹੋਏ ਆ।
ਬਾਕੀ ਦੋਸਤੋ, ਇਹ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ ਤੇ ਮੈਂ ਤਾਂ ਉਹਨਾਂ ਨੂੰ ਵੀ ਆਹਣਾ ਜਿਹਨਾਂ ਨੇ ਕਮੈਂਟ ਕਰਿਆ ਸੀ, ਜੇ ਮੇਰੀ ਗੱਲ ਦਾ ਕਿਸੇ ਦਾ ਬੁਰਾ ਲੱਗਿਆ ਹੋਵੇ ਤਾਂ ਮੈਂ ਮਾਫੀ ਮੰਗਦਾ, ਪਰ ਮੇਰੇ ਸਮਝਾਉਣ ਦਾ ਤਰੀਕਾ ਹੋਰ ਸੀ, ਤੁਸੀਂ ਸਮਝ ਹੋਰ ਗਏ। ਤੇ ਉਹਦੇ ਵਿੱਚ ਤਾਂ ਕੋਈ ਜਿਹੜੀ ਤੁਸੀਂ ਕਮੈਂਟ ਕਰੇ ਉਹਦਾ ਨਾਲ ਮੇਰਾ ਕੋਈ ਲੱਲਾ ਖੱਖਾ ਨਹੀਂ। ਤੁਸੀਂ ਧਿਆਨ ਨਾਲ ਬਲੌਗ ਇੱਕ ਵਾਰੀ ਹੋਰ ਵੇਖਿਓ, ਜੇ ਮੈਂ ਕਿਤੇ ਵੀ ਉਹੋ ਜਿਹੀ ਗੱਲ ਕਹੀ ਹੋਵੇ ਤਾਂ ਮੈਂ ਤੁਹਾਡਾ ਦੇਣਦਾਰ ਹਾਂ। ਜੇ ਫਿਰ ਵੀ ਤੁਹਾਨੂੰ ਲੱਗਦਾ ਮੈਂ ਗਲਤ ਹਾਂ ਤਾਂ ਵੀ ਮੈਂ ਮਾਫੀ ਮੰਗਦਾ। ਰਲ ਮਿਲ ਕੇ ਰਿਹਾ ਕਰੋ, ਖੁਸ਼ ਰਿਹਾ ਕਰੋ, ਬਸ ਮੈਂ ਤਾਂ ਇੰਨੀ ਗੱਲ ਆਹਣਾ। ਬਾਕੀ ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ ਜੀ, ਮਿਹਨਤ ਕਰੋ, ਬਸ ਮਿਹਨਤ ਕਰੋਗੇ ਸਭ ਕੁਝ ਹੀ ਹੋ ਜਾਂਦਾ, ਘਰ ਵੀ ਪੈ ਜਾਂਦਾ। ਜਿਹੜੀ ਚੀਜ਼ ਦੁਨੀਆ ਤੇ ਸੋਚੋਗੇ ਉਹ ਚੀਜ਼ ਮਿਲ ਜਾਂਦੀ ਹੈ। ਚੰਗਾ ਸੋਚੋ, ਚੰਗਾ ਹੀ ਹੋਊਗਾ। ਬਾਕੀ ਦੋਸਤੋ, ਮੈਂ ਫਿਰਦਾ ਸੀ ਹੁਣ ਵਾਕ ਤੇ, ਤੇ ਬਾਕੀ ਤੁਹਾਨੂੰ ਅੱਜ ਮੈਂ ਇੱਕ ਦੋ ਚੀਜ਼ਾਂ ਹੋਰ ਦਿਖਾਉਣਾ, ਉਹ ਵੀ ਧਿਆਨ ਨਾਲ ਦੇਖਿਓ। ਲੋਕਾਂ ਨੇ ਉੱਤੇ ਸੋਲਰ ਦੀ ਮਦਦ ਨਾਲ ਮਤਲਬ ਬਹੁਤ ਵਧੀਆ ਪ੍ਰੋਜੈਕਟ ਲਾਏ ਹੋਏ ਆ, ਜਿਹੜਾ ਘਰ 'ਚ ਪਾਣੀ ਠੰਡਾ ਵੀ ਭੇਜਦੇ, ਗਰਮ ਵੀ ਭੇਜਦੇ ਆ, ਉਹ ਵੀ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਤੇ ਹੁਣ ਆਪਾਂ ਵੱਧਦੇ ਹਾਂ ਜੀ ਅਗਲੇ ਅੱਜ ਦੇ ਅਗਲੇ ਬਲੌਕ ਵੱਲ। ਆਪਾਂ ਫਿਰਦੇ ਹਾਂ ਕਿਸੇ ਦੀ ਛੱਤ ਤੇ ਚੜ੍ਹੇ, ਨਾਲ ਆ ਮੇਰੇ ਸੋਨੂ ਬਾਈ ਵਰਗੇ। ਆਹ ਵੇਖੋ, ਨਵੀਆਂ ਨਵੀਆਂ ਚੀਜ਼ਾਂ ਲੱਗਦੀਆਂ ਇੱਥੇ। ਤੇ ਇਹਨੂੰ ਆਖਦੇ ਹੀਟ ਪੰਪ ਆਂਹਦੇ ਨਾ ਬਾਈ, ਇਹ ਹੀਟ ਪੰਪ, ਉਹ ਹੌਟ ਐਂਡ ਕੋਲਡ ਪੰਪ, ਮਤਲਬ ਐਂ ਆ ਵੀ ਗਰਮੀਆਂ ਵਿੱਚ ਠੰਡਾ ਪਾਣੀ ਦੇਊਗਾ ਆਪੇ ਤੇ ਸਰਦੀਆਂ ਵਿੱਚ ਗਰਮ ਪਾਣੀ ਦੇਊਗਾ। ਆਹ ਦੇਖ ਲਓ ਕਿੱਡਾ ਵੱਡਾ ਪ੍ਰੋਜੈਕਟ ਆ ਇਹ। ਸੋਨੂ ਬਾਈ ਲਾ ਰਿਹਾ ਇਹਦੇ ਨਾਲ ਮੱਥਾ, ਬਾਕੀ ਵੇਖਦੇ ਆ। ਤੇ ਆਹ ਨਜ਼ਾਰਾ ਤੁਸੀਂ ਵੇਖੋ ਛੱਤ ਤੋਂ, ਬਾਕੀ ਗੱਲਾਂ ਦੀ ਗੱਲਾਂ। ਸਾਹਮਣੇ ਗੁਰੂ ਘਰ ਆ ਗਿਆ ਜੀ। ਹਾਂ ਵੇ ਆਹ ਲੱਗਿਆ ਸੋਲਰ, ਪੂਰਾ ਤਗੜਾ ਪ੍ਰੋਜੈਕਟ ਲਾਇਆ ਹੋਇਆ ਬਾਈ ਵਰਗਿਆਂ ਨੇ। ਤੇ ਫਲੈਟ, ਬਾਕੀ ਫਲੈਟ ਬਣੇ ਹੋਏ ਇੱਥੇ ਮੈਂ ਖੜਾ, ਇਹ ਇਹ ਮਤਲਬ ਕੋਠੀ ਨਹੀਂ, ਤੇ ਬਾਈ ਨੇ ਬਹੁਤ ਘੈਂਟ ਬਣਾਏ ਹੋਏ ਆ ਤੇ ਵਿੱਚੇ ਪਾਰਕਿੰਗ ਇਹਦੇ ਜ਼ਬਰਦਸਤ। ਬਾਕੀ ਦੋਸਤੋ, ਆਪਾਂ ਐਂ ਵੀ ਕਹਿ ਸਕਦੇ ਵੈਸੇ ਗੀਜ਼ਰ ਵੀ ਕੰਮ ਕਰ ਦਿੰਦਾ, ਪਰ ਇਹਦਾ ਸਮਝ ਨਹੀਂ ਆਈ ਕਹਾਣੀ। ਆਪਾਂ ਕਿਸੇ ਦਿਨ ਪੁੱਛਾਂਗੇ ਕਿਸੇ ਮਾਹਰ ਬੰਦੇ ਤੋਂ ਜਿਹਨੂੰ ਪੂਰੀ ਨੌਲੇਜ ਹੋਵੇ ਕੀ ਗੀਜ਼ਰ ਨੂੰ ਕੀ ਲੱਗ ਗਿਆ ਇਹਦੇ 'ਚ, ਤੇ ਕੋਈ ਅਲੱਗ ਤਾਂ ਹੋਊਗਾ ਤਾਂ ਹੀ ਅਗਲਿਆਂ ਨੇ ਲਵਾਇਆ ਗਾ, ਨਹੀਂ ਤਾਂ ਫਿਰ ਗੀਜ਼ਰ ਤਾਂ ਕਰ ਹੀ ਦਿੰਦਾ ਹੁੰਦਾ। ਸਾਰਾ ਪ੍ਰੋਜੈਕਟ ਬਾਰੇ ਜਾਣਕਾਰੀ ਲਵਾਂਗੇ ਆਪਾਂ, ਫਿਰ ਤੁਹਾਨੂੰ ਦੱਸਾਂਗੇ, ਪ੍ਰੋਪਰ ਵੀਡੀਓ ਬਣਾਵਾਂਗੇ ਇਸ ਪ੍ਰੋਜੈਕਟ ਤੇ ਵੀ ਕੀ ਸਿਸਟਮ ਹੈ, ਕੀ ਕਹਾਣੀ ਹੈ। ਆਹ ਦੇਖ ਲਓ ਦੋਸਤੋ, ਐਂ ਬਣਿਆ ਹੋਇਆ, ਬਾਈ ਨੇ ਪਾਰਟੀਸ਼ਨ ਕਰੀ ਵੀ ਹੈ। ਤੇ ਇੱਧਰ ਆ ਗਈਆਂ ਪੌੜੀਆਂ, ਇੱਕ ਫਲੈਟ ਉੱਧਰ ਹੈ, ਇੱਕ ਇੱਧਰ ਹੈ, ਜਿਵੇਂ ਆਪਾਂ ਆਮ ਹੀ ਵੇਹਣੇ ਹੁੰਦੇ ਆ, ਅਪਾਰਟਮੈਂਟ 'ਚ ਬਣੇ ਹੁੰਦੇ ਆ। ਆਵੇ ਆ ਜਾਓ ਤੁਹਾਨੂੰ ਬਾਈ, ਆਹ ਦੇਖੋ ਤੁਹਾਨੂੰ ਦਿਖਾਉਣੇ ਆ ਆਪਾਂ, ਬਹੁਤ ਸੋਹਣਾ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਆ ਵੀ ਇੱਕ ਫਲੈਟ ਆ ਗਿਆ, ਇੱਕ ਮਤਲਬ ਪੂਰਾ ਫਲੈਟ ਆ ਇਹ, ਇੱਕ ਆ ਸਾਈਡ ਤੇ ਰਹਿ ਗਿਆ, ਇੱਕ ਫਲੈਟ ਆ ਗਿਆ। ਤੇ ਥੱਲੇ ਪਾਰਕਿੰਗ ਸਭ ਤੋਂ ਮੈਨੂੰ ਘੈਂਟ ਲੱਗੀ, ਕਾਰ ਵੀ ਛਾਵੇਂ ਲੱਗਦੀ ਹੈ, ਇੰਨੀ ਗਰਮੀ ਹੈ। ਤੇ ਸਾਫ਼ ਸਫਾਈ ਵੀ ਪੂਰੀ ਹੈ, ਸਾਫ਼ ਸਫਾਈ, ਤੇ ਕਲਰ ਬਹੁਤ ਸੋਹਣਾ ਕੀਤਾ ਵਾਈਟ।
ਵਧੀਆ ਪਾਰਟੀਸ਼ਨ ਕਰੀ ਵੀ ਹੈ। ਐਂ ਲੋਕ ਬਿਜ਼ਨਸ ਮਾਈਂਡਡ ਜਿਹੜੇ ਬੰਦੇ ਹੁੰਦੇ ਨਾ, ਫਿਰ ਐਂ ਬਣਾਉਂਦੇ ਹੁੰਦੇ ਆ। ਆ ਮੇਨ ਐਂਟਰੀ ਆ ਉਸ ਫਲੈਟਾਂ ਦੀ, ਥੱਲੇ ਪਾਰਕਿੰਗ ਹੈ। ਆਹ ਦੇਖੋ, ਆਹ ਸਾਰੀ ਪਾਰਕਿੰਗ ਹੈ, ਪੂਰਾ ਖੁੱਲ੍ਹਾ ਵਿਹੜਾ ਹੈ। ਹੁਣ ਤੁਹਾਨੂੰ ਬਾਹਰ ਤੋਂ ਵੀ ਦਿਖਾਉਣੇ ਕਿਹੋ ਜਿਹਾ ਲੱਗਦਾ। ਅਲੱਗ-ਅਲੱਗ ਚੀਜ਼ਾਂ ਦੇਖਣ ਨੂੰ ਮਿਲਦੀਆਂ ਸ਼ਹਿਰਾਂ 'ਚ, ਅਲੱਗ-ਅਲੱਗ ਘਰ। ਆਹ ਤਾਂ ਹੱਟ ਜੀ ਵਿਚਾਰੀ ਪੁਰਾਣੀ ਹੋ ਗਈ। ਇਹ ਬਹੁਤ ਵਿਹਲੀਆਂ ਪਈਆਂ, ਪਤਾ ਨਹੀਂ ਕੀ ਗੱਲ ਹੈ, ਹਨਾ ਤੁਹਾਨੂੰ ਬਈ? ਆਹ ਹੱਟਾਂ ਹੀ ਬਹੁਤ ਵਿਹਲੀਆਂ ਪਈਆਂ, ਪਤਾ ਨਹੀਂ ਕੀ ਗੱਲ ਹੈ। ਹਾਂ, ਸਾਰੇ ਨਾ ਜੰਗਲ ਉਗਰੇ ਪਏ, ਘਾਹ ਘੂ ਬਣਿਆ ਪਿਆ।
ਤੀਹ ਪੈਂਤੀ ਹਜ਼ਾਰ ਰੁਪਏ ਅੰਦਰ ਆਰਾਮ ਨਾਲ ਆ ਜਾਂਦਾ ਬੰਦਾ।
ਹਾਂ, ਆਹ ਬਾਹਰੋਂ ਆ ਜੀ, ਹੈ ਨਾ ਖੂਬਸੂਰਤ, ਕਿਆ ਨਜ਼ਾਰਾ।